ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸੱਜਣ ਸੁਹੇਲੇ। ਰਖੋ ਰਾਖਣ ਹਾਰ ਦਿਆਲਾ। ਨਾਨਕ ਘਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਲੜੀਵਾਰ ਵਿਚਾਰਾਂ ਦੀ ਕਾਫੀ ਸਮੇਂ ਤੋਂ ਆਪਾਂ ਸਾਂਝ ਪਾਉਂਦੇ ਆ ਰਹੇ ਹਾਂ। ਆਓ ਸਤਿਗੁਰਾਂ ਜੀ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ, ਜੀਵਨ ਇਤਿਹਾਸ ਦੀ ਸਾਂਝ ਪਾਈਏ। ਬੜੇ ਅਦਬ ਸਤਿਕਾਰ ਦੇ ਨਾਲ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ, ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ, ਮਨੋਬਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ। ਸਾਰੇ ਹੀ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਗਤ ਗੁਰੂ ਜਗਤ ਸੁਆਮੀ, ਰਾਏ ਬੁਲਾਰ ਜੀ ਦੇ ਘਰ ਨੇ। ਰਾਏ ਬੁਲਾਰ ਅਨੇਕਾਂ ਤਰੀਕਿਆਂ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਸਵਾਲ ਕਰਦੇ ਨੇ, ਮਨ ਦੇ ਤਲ ਤੇ, ਸਰੀਰ ਦੇ ਤਲ ਤੇ, ਦੁਨੀਆ ਦੇ ਤਲ ਤੇ। ਤਾਂ ਉਦਾਂ ਦਾ ਫਿਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਜਵਾਬ ਦਿੰਦੇ ਸੀ ਰਾਏ ਬੁਲਾਰ ਜੀ। ਰਾਏ ਬੁਲਾਰ ਵਰਗਾ ਭਲਾ ਬੰਦਾ, ਰਾਏ ਬੁਲਾਰ ਵਰਗਾ ਦਿਲਗੀਰ, ਰਾਏ ਬੁਲਾਰ ਵਰਗਾ ਧਾਰਮਿਕ ਬੰਦਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਦੁਨੀਆ ਤੇ ਹੋਣਾ ਕੋਈ ਨਹੀਂ, ਕਿਉਂਕਿ ਜਿਸ ਮੁਕਾਮ ਤੇ ਰਾਏ ਬੁਲਾਰ ਹੈ, ਜਿਸ ਪਦਵੀ ਤੇ ਰਾਏ ਬੁਲਾਰ ਹੈ, ਤਾਂ ਉਸ ਪਦਵੀ ਨੂੰ ਸਜਦੇ ਕੀਤੇ ਜਾਂਦੇ ਸੀ। ਲੋਕ ਰੱਬ ਨੂੰ ਘੱਟ ਸਜਦੇ ਕਰਦੇ ਸੀ, ਪਿੰਡ ਦੇ ਚੌਧਰੀ ਨੂੰ, ਨਵਾਬ ਨੂੰ ਬਹੁਤਾ ਕਰਦੇ ਸੀ। ਪਰ ਇਹ ਇਤਨਾ ਮਾਨ ਪ੍ਰਤਿਸ਼ਠਾ ਹੋਣ ਦੇ ਬਾਵਜੂਦ ਵੀ ਰਾਏ ਬੁਲਾਰ ਲੋਕਾਂ ਦੇ ਵਿੱਚ ਇੱਦਾਂ ਵਿਚਰਦਾ ਵਿਚਰਦਾ ਸੀ ਕਿ ਮੈਂ ਮੁਖੀਆ ਨਹੀਂ ਹਾਂ, ਮੈਂ ਇੱਥੇ ਦਾ ਇੱਕ ਚਾਕਰ ਹਾਂ। ਧਰਮ ਦੇ ਪੱਖੋਂ, ਊਚ ਨੀਚ ਦੇ ਪੱਖੋਂ ਇਹਨੇ ਬਾਖੂਬ ਇਹ ਆਪਣੀ ਸੇਵਾ ਨਿਭਾਈ। ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਕਿ ਇਹ ਮੇਰੇ ਧਰਮ ਦਾ ਨਹੀਂ ਹੈ, ਅਸੀਂ ਖੁਦਾ ਨੂੰ ਮੰਨਦੇ ਹਾਂ, ਰਾਮ ਨੂੰ ਮੰਨਦੇ ਨੇ, ਅਸੀਂ ਮਸੀਤ ਨੂੰ ਸਜਦੇ ਕਰਦੇ ਹਾਂ, ਹੋਰ ਥਾਂ ਤੇ ਮੱਥਾ ਟੇਕਦੇ ਹਾਂ।
ਆ ਹੋਰਾਂ ਦੇ ਵਿੱਚ ਬੜੇ ਫਰਕ ਹੋਣਗੇ ਅਤੇ ਬੜਿਆਂ ਨੇ ਫਰਕ ਕੀਤੇ ਨੇ, ਪਰ ਰਾਏ ਬੁਲਾਰ ਜੀ ਦਾ ਜ਼ਿਕਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਕਾਇਦਾ ਆਪਣੀ ਰਚਨਾ ਤੋਂ ਕੀਤਾ ਹੈ ਕਿ ਇਹਦੇ ਵਰਗਾ ਧਰਮੀ ਬੰਦਾ ਹੋਣਾ ਬੜਾ ਮੁਸ਼ਕਲ ਹੈ, ਕਿਉਂਕਿ ਜਿਹੜੀ ਪਦਵੀ ਉਹਦੇ ਕੋਲ ਸੀ ਤਾਂ ਉਹ ਪਦਵੀ ਦਾ ਉਹਨੇ ਰਤਾ ਭਰ ਵੀ ਹੰਕਾਰ ਨਹੀਂ ਕੀਤਾ, ਰਤਾ ਭਰ ਵੀ ਮਨ ਦੇ ਵਿੱਚ ਹੈਂਕੜ ਨਹੀਂ ਲੈ ਕੇ ਆਇਆ। ਤਾਂ ਹੁਣ ਜਦੋਂ ਸਤਿਗੁਰਾਂ ਨੂੰ ਸੱਦਦਾ ਹੈ ਰਾਏ ਬੁਲਾਰ ਜੀ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਬਿਨਾਂ ਦੇਰੀ ਤੋਂ ਇਹਦੇ ਕੋਲ ਪਹੁੰਚੇ ਸੀ। ਤਾਂ ਹੁਣ ਗੱਲਾਂ ਹੋ ਰਹੀਆਂ ਸੀ, ਜਵਾਬ ਸਵਾਲ ਜਵਾਬ ਹੋ ਰਹੇ ਸੀ। ਸਤਿਕਾਰਯੋਗ ਰਾਏ ਬੁਲਾਰ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਦੋਂ ਕਹਿੰਦੇ ਸੀ ਕਿ ਸਾਨੂੰ ਦੁਨੀਆ ਦੇ ਵਿੱਚ ਇੱਦਾਂ ਹੈ, ਦੁਨੀਆ ਦੇ ਵਿੱਚ ਇੱਦਾਂ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਸ ਸਮੇਂ ਰਾਏ ਬੁਲਾਰ ਨੂੰ ਕਿਹਾ ਸੀ, ਆਓ। ਅੱਗੇ ਸਤਿਗੁਰਾਂ ਨੇ ਰਾਏ ਬੁਲਾਰ ਨੂੰ ਸਮਝਾਉਣਾ ਕੀਤਾ, ਬੜੇ ਪ੍ਰੇਮ ਦੇ ਨਾਲ ਉਹਨਾਂ ਨੂੰ ਸਮਝਾਇਆ ਵੀ ਸੀ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਰੇ ਸਵਾਲਾਂ ਦਾ ਜਵਾਬ ਇੱਕ ਪੰਕਤੀ ਦੇ ਵਿੱਚ ਦਿੰਦੇ ਨੇ। ਆਓ ਬੜੇ ਪ੍ਰੇਮ ਸਹਿਤ ਕਵੀ ਸੰਤੋਖ ਸਿੰਘ ਜੀ ਦਾ ਇਤਿਹਾਸ ਲਿਖਿਆ ਹੋਇਆ ਆਪਾਂ ਵਿਚਾਰਦੇ ਹਾਂ। ਕਵੀ ਜੀ ਕਹਿੰਦੇ ਨੇ, ਏਕ ਆਤਮਾ ਵਿਆਪਕ ਸਾਰੇ। ਇੱਕ ਆਤਮਾ ਹੈ ਅਤੇ ਵਿਆਪਕ ਇਹ ਸਾਰੇ ਹੁੰਦੀ ਹੈ। ਤਾਂ ਜਦੋਂ ਇਨਸਾਨ ਦੀ ਬਿਰਤੀ ਬਦਲਦੀ ਹੈ, ਆਤਮਾ ਉਹੀ ਹੈ। ਆਤਮਾ ਤਾਂ ਬੜੀ ਦੁਖੀ ਹੁੰਦੀ ਹੈ ਜਦੋਂ ਇਹਨੇ ਕਿਸੇ ਦੇ ਕਿਰਤ ਕਮਾਈ ਖੋਹ ਲੈਣੀ ਹੈ, ਕਿਸੇ ਦੀ ਰਿਜ਼ਕ ਨੂੰ ਲੱਤ ਮਾਰਦਾ ਹੈ ਅਤੇ ਦੁਨੀਆ ਦੇ ਵਿੱਚ ਜੋ ਆਪਣੇ ਹਿਸਾਬ ਦੇ ਨਾਲ ਚੱਲਦਾ, ਆਤਮਾ ਤਾਂ ਬੜੀ ਝੰਜੋੜਦੀ ਹੈ। ਤਾਂ ਇਹਨੂੰ ਅਨੇਕਾਂ ਵਾਰ ਜਦੋਂ ਇਹਨੇ ਗੁਨਾਹ ਪਾਪ ਕਰਨੇ ਨੇ, ਪਛਤਾਉਂਦਾ ਜ਼ਰੂਰ ਹੈ। ਉਦੋਂ ਇਹਨੂੰ ਆਤਮਾ ਜਦੋਂ ਪਛਤਾਵਾ ਪੱਲੇ ਰਹਿ ਜਾਂਦਾ, ਉਦੋਂ ਇਹਨੂੰ ਆਤਮਾ ਜ਼ਰੂਰ ਝੰਜੋੜਦੀ ਹੈ। ਪਰ ਉਦੋਂ ਮਨ ਸ਼ੈਤਾਨ ਹੁੰਦਾ, ਮਨ ਆਤਮਾ ਤੇ ਭਾਰੂ ਪੈ ਜਾਂਦਾ ਹੈ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਅਸਲ ਦੇ ਵਿੱਚ ਮਨ ਕਰਕੇ ਜਿਹੜੇ ਕੀਤੇ ਹੋਏ ਗੁਨਾਹ ਜਦੋਂ ਤੇਰੀ ਆਤਮਾ ਤੇ ਭੋਗਣੇ ਪੈਂਦੇ ਨੇ, ਆਤਮਾ ਹੀ ਸਫ਼ਰ ਕਰਦੀ ਹੈ। ਸਰੀਰ ਤਾਂ ਸਾਡਾ ਕੋਈ ਦਫਨਾ ਦਿੱਤਾ ਜਾਂਦਾ ਹੈ, ਕਿਸੇ ਨੂੰ ਅਗਨ ਭੇਟ ਕੀਤਾ ਜਾਂਦਾ ਹੈ, ਹੁਣ ਸਰੀਰਾਂ ਦੇ ਵਿੱਚ ਹੀ ਆਉਂਦੇ ਰਹੇ, ਆਤਮਾ ਉਹੀ ਹੈ ਸਾਡੀ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ। ਆਤਮਾ ਤਾਂ ਉਹੀ ਹੈ, ਪਰ ਸਰੀਰ ਸਾਡੇ ਬਦਲਦੇ ਆ ਰਹੇ। ਹੁਣ ਸਾਡੀ ਆਤਮਾ ਉਹੀ ਹੈ, ਪਰ ਜੋਨੀਆਂ ਭੋਗਦੇ ਆ ਰਹੇ। ਸਾਡੀ ਸੋਚ, ਸਾਡੇ ਕਰਮਾਂ ਦੇ ਮੁਤਾਬਕ ਅਸੀਂ ਜੋਨੀਆਂ ਭੋਗਦੇ ਆ ਰਹੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਨੂੰ ਕਹਿੰਦੇ ਨੇ, ਰਾਏ ਬੁਲਾਰ ਜੀ, ਸਾਰਿਆਂ ਦੇ ਵਿੱਚ ਇੱਕ ਸਿਰਫ ਆਤਮਾ ਵਿਆਪਕ ਹੈ। ਆਤਮਾ ਹੈ, ਆਤਮਾ ਨੂੰ ਪਰਮਾਤਮਾ ਦੇ ਵਿੱਚ ਮਿਲਾਉਣਾ ਹੈ, ਆਤਮਾ ਨੂੰ ਪਰਮਾਤਮਾ ਦੇ ਵਿੱਚ ਇੱਕਮਿਕ ਕਰਨਾ ਹੈ, ਤਾਂ ਉਹ ਹੋ ਸਕਦਾ ਜਦੋਂ ਆਪਾਂ ਪਰਮਾਤਮਾ ਦੇ ਨਾਲ ਆਪਣੀ ਸੁਰਤ ਲਿਵ ਜੋੜਾਂਗੇ, ਕਿਉਂਕਿ ਪਰਮਾਤਮਾ ਜਿਹੜਾ ਹੈ ਉਹ ਜਰਜਰੇ ਜਰਰੇ ਦੇ ਵਿੱਚ ਰਮਿਆ ਹੋਇਆ ਹੈ। ਪਰਮਾਤਮਾ ਜਿਹੜਾ ਹੈ ਉਹ ਸਰਬ ਵਿਆਪਕ ਹੈ। ਉਹ ਊਚ ਨੀਚ ਧਰਮ ਪੱਖੋਂ ਪਰਮਾਤਮਾ ਦੀ ਮਿਣਤੀ ਨਹੀਂ ਕੀਤੀ ਜਾ ਸਕਦੀ ਕਿ ਆਹ ਧਰਮ ਦੇ ਮੁਤਾਬਕ ਜ਼ਿਆਦਾ ਹੈ, ਆਹ ਧਰਮ ਦੇ ਮੁਤਾਬਕ ਘੱਟ ਹੈ, ਆਹ ਊਚ ਦੇ ਕੋਲ ਜ਼ਿਆਦਾ ਹੈ, ਨੀਚ ਦੇ ਕੋਲ ਘੱਟ ਹੈ, ਆਹ ਧਰਮ ਇੱਦਾਂ ਵੰਡੀਆਂ ਨਹੀਂ ਪਾਉਂਦਾ ਪਰਮਾਤਮਾ। ਰੱਬ ਨੇ ਸਾਰਿਆਂ ਨੂੰ ਇੱਕੋ ਜਿਹਾ ਬਣਾਇਆ ਹੈ ਅਤੇ ਇੱਕੋ ਜਿਹਾ ਬਣਾ ਕੇ ਵਿਆਪਕ ਵੀ ਰੱਬ, ਭਾਵੇਂ ਕੀੜੀ ਹੈ ਭਾਵੇਂ ਹਾਥੀ ਹੈ, ਤਾਂ ਇੱਕੋ ਜਿਹਾ ਰੱਬ ਨੇ ਸਾਰਿਆਂ ਨੂੰ ਬਣਾਇਆ ਹੈ। ਆਤਮਾ ਇੱਕੋ ਜਿਹੀ ਹੈ, ਪਰ ਜੋਨੀ ਜ਼ਰੂਰ ਭੋਗ, ਆਕਾਰ ਸਾਡਾ ਛੋਟਾ ਵੱਡਾ ਹੋ ਸਕਦਾ ਹੈ, ਆਤਮਾ ਸਾਡੀ ਉਹੀ ਹੈ, ਕਿਉਂਕਿ ਜੋਨੀ ਭੋਗ ਰਹੇ ਹਾਂ। ਹੁਣ ਸਤਿਗੁਰੂ ਕਹਿੰਦੇ ਨੇ ਜੋਨੀਆਂ ਤੂੰ ਭੋਗਦਾ ਆਇਆ, ਹੁਣ ਤੇਰਾ ਜੋਨੀ ਭੋਗਣੀ ਨਹੀਂ ਹੈ। ਹੁਣ ਜਿਤਨੀਆਂ ਜੋਨੀਆਂ ਅੱਗੇ ਨੇ, ਜਿਤਨੀਆਂ ਜੋਨੀਆਂ ਹੁਣ ਭੋਗ ਰਹੇ ਆ, ਤਾਂ ਜਿਹਨੂੰ ਕਹਿੰਦੇ ਨੇ ਜਨਮਾਂ ਜਨਮਾਂਤਰਾਂ ਦੇ ਰੋਗ ਕੱਟਣੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਰਾਏ ਬੁਲਾਰ ਜੀ, ਜਨਮਾਂ ਜਨਮਾਂਤਰਾਂ ਦੇ ਰੋਗ ਕੱਟੇ ਜਾਂਦੇ ਨੇ ਆਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਜਦੋਂ ਪਰਮਾਤਮਾ ਦੇ ਨਾਲ ਇਹ ਲਿਵ ਜੋੜਦਾ ਹੈ। ਇਹਦੇ ਕਰਕੇ ਆਤਮਾ ਹੀ ਹੈ ਸਾਰੇ ਕਿਤੇ, ਦੁਖੀ ਆਤਮਾ, ਸੁਖੀ ਆਤਮਾ, ਜਿੱਥੇ ਤੱਕ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਰਾਏ ਬੁਲਾਰ ਜੀ, ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਬਸ ਇੱਕੋ ਹੀ ਹੈ, ਆਤਮਾ ਵਿਆਪਕ ਹੈ। ਜਿਤਨਾ ਮਰਜ਼ੀ ਕੁਝ ਕਰ ਲੈ, ਸਰੀਰ ਨੇ ਇਹਨੇ ਨਾਸ ਹੋ ਜਾਣਾ, ਅੱਜ ਨਹੀਂ ਤਾਂ ਕੱਲ੍ਹ ਇਹਨੇ ਨਾਸ ਹੋਣਾ ਹੈ, ਕੋਈ ਪਤਾ ਨਹੀਂ ਰੱਬ ਦਾ ਸੱਦਾ ਕਦੋਂ ਆ ਜੇ। ਹੁਣ ਆਤਮਾ ਦਾ ਅਗਲਾ ਸਫ਼ਰ ਸ਼ੁਰੂ ਹੋ ਜਾਣਾ। ਸਰੀਰ ਦੇ ਸਵਾਦ ਕਰਕੇ, ਸਰੀਰ ਦੇ ਚਸਕੇ ਕਰਕੇ ਅਨੇਕਾਂ ਇਹਨੇ ਪਾਪ ਕਰ ਲਏ ਨੇ, ਅਨੇਕਾਂ ਗੁਨਾਹ ਕਰ ਲਏ ਨੇ, ਤਾਂ ਉਹਨਾਂ ਗੁਨਾਹਾਂ ਕਰਕੇ, ਉਹਨਾਂ ਪਾਪਾਂ ਕਰਕੇ ਫਿਰ ਸਾਰੇ ਆਤਮਾ ਨੂੰ ਭੋਗਣੇ ਪੈਂਦੇ ਨੇ। ਅਤੇ ਜਦੋਂ ਭੋਗਦਾ ਹੈ ਸੰਗਤ ਜੀ, ਤਾਂ ਫਿਰ ਇਹਦੇ ਦੁੱਖ ਸਤਿਗੁਰੂ ਕਹਿੰਦੇ ਅਨੇਕਾਂ ਨੇ। ਜਿਸ ਤਰ੍ਹਾਂ ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਫਿਰ ਸਭ ਕੁਝ ਕੌੜਾ ਹੋ ਜਾਂਦਾ ਇਨਸਾਨ ਦੇ ਲਈ। ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਜੀ ਨੂੰ ਕਹਿੰਦੇ ਨੇ ਹੁਤੋ ਭੇਦ ਸੋ ਦੂਰ ਨਿਵਾਰੇ।
ਬਸ ਇਨਸਾਨ ਨੇ ਸਭ ਕੁਝ ਨੇੜੇ ਸਮਝ ਲਿਆ, ਆਪਣੀ ਆਤਮਾ ਨੂੰ ਨੇੜੇ ਨਹੀਂ ਸਮਝਦਾ। ਆਤਮਾ ਨੇੜੇ ਹੋਵੇਗੀ, ਪਰਮਾਤਮਾ ਨੇੜੇ ਹੋਵੇਗਾ। ਆਤਮਾ ਦੇ ਨਾਲ ਮਹਿਸੂਸ ਕਰੇਗਾ, ਪਰਮਾਤਮਾ ਹਾਜ਼ਰ ਨਾਜ਼ਰ ਹੋਣਗੇ। ਇਹਦੀ ਆਤਮਾ ਨੇੜੇ ਨਹੀਂ ਹੈ, ਇਹ ਮਨ ਦੇ ਸੰਕਲਪ ਬੜੇ ਬਣਾਉਂਦਾ, ਮਨ ਬੜੀਆਂ ਉਡਾਰੀਆਂ ਮਾਰਦਾ, ਮਨ ਇਹਦੀ ਇਹ ਅਨੇਕਾਂ, ਜਿਸ ਤਰ੍ਹਾਂ ਕਬੀਰ ਜੀ ਕਹਿੰਦੇ ਨੇ, ਇਹੋ ਮਨ ਉੱਡਣ ਪਖੇਰੂ ਬਨ ਕਾ। ਜਿਵੇਂ ਜੰਗਲ ਦਾ ਪੰਛੀ ਇੱਕ ਥਾਂ ਤੇ ਨਹੀਂ ਬਹਿੰਦਾ, ਇਹ ਮਨ ਵੀ ਇੱਕ ਥਾਂ ਤੇ ਨਹੀਂ ਬਹਿੰਦਾ। ਮਨ ਭਾਉਂਦੀ ਚੀਜ਼ ਮਿਲ ਜੇਗੀ, ਖਾਣ ਵਾਲੀ, ਹੰਢਾਉਣ ਵਾਲੀ, ਇਹਦੇ ਕੋਲ ਹਰ ਇੱਕ ਚੀਜ਼ ਆ ਜਾਏਗੀ, ਮਨ ਨੇ ਫੇਰ ਨਹੀਂ ਟਿਕਣਾ। ਮਨ ਨੂੰ ਹੋਰ ਚਾਅ ਪੈਦਾ ਹੁੰਦਾ, ਮਨ ਹੋਰ ਅੱਗੇ ਜਾਂਦਾ, ਮਨ ਨਹੀਂ ਟਿਕਦਾ। ਤਾਂ ਜੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਆਤਮਾ ਤੱਕ ਪਹੁੰਚਿਆ ਹੋਇਆ ਤੇਰਾ ਦਸਾਂ ਨਹੁੰਆਂ ਦੀ ਕਿਰਤ ਨੇ ਵੀ ਤੈਨੂੰ ਰੱਜ ਲਿਆ ਦੇਣਾ, ਨਹੀਂ ਤਾਂ ਸਾਰੀ ਜ਼ਿੰਦਗੀ ਇਨਸਾਨ ਭੱਜ ਦੌੜ ਕਰਦਾ ਹੈ। ਕਬੀਰ ਕੌਡੀ ਕੌਡੀ ਜੋਰ ਕੈ ਜੋਰੇ ਲੱਖ ਕਰੋੜ, ਕੌਡੀਆਂ ਤੋਂ ਚੱਲਦਾ ਹੋਇਆ ਕਰੋੜਾਂ ਤੇ ਪਹੁੰਚ ਗਿਆ, ਪਰ ਅਖੀਰਲੇ ਸਮੇਂ ਹੱਥ ਖਾਲੀ ਦੇ ਖਾਲੀ। ਹਾਲਾਂਕਿ ਸਤਿਗੁਰੂ ਕਹਿੰਦੇ ਨੇ ਕਿ ਬਹੁਤ ਕੁਝ ਦੁਨੀਆ ਤੇ ਲੈ ਕੇ ਆਇਆ ਹੈ, ਬਹੁਤ ਕੁਝ ਦੁਨੀਆ ਤੋਂ ਲੈ ਕੇ ਜਾਏਗਾ, ਅਤੇ ਜਿਹੜਾ ਲੈ ਕੇ ਆਇਆ ਖਰਚ ਕਰ ਗਿਆ, ਇੱਥੋਂ ਖੱਟੇਗਾ, ਉਹ ਨਾਲ ਲੈ ਕੇ ਜਾਏਗਾ। ਰੱਬ ਨੇ ਸਰੀਰ ਦਿੱਤਾ ਹੈ, ਰੱਬ ਨੇ ਬੜੀ ਸੋਹਣੀ ਜ਼ਿੰਦਗੀ ਦਿੱਤੀ ਹੈ, ਰੱਬ ਨੇ ਬੜੇ ਸੋਹਣੇ ਸਵਾਸ ਦਿੱਤੇ ਨੇ, ਇਹ ਭੋਗਦਾ ਹੈ, ਖਰਚਦਾ ਹੈ, ਰੱਬ ਨੇ ਬਹੁਤ ਕੁਝ ਦਿੱਤਾ ਹੈ। ਤਾਂ ਜਦੋਂ ਦੁਨੀਆ ਤੋਂ ਇੱਥੋਂ ਅੱਗੇ ਲੈ ਕੇ ਜਾਵੇਗਾ, ਉਹ ਇਹਦੇ ਹਿਸਾਬ ਦੇ ਵਿੱਚ ਕੀ ਹੈ? ਇਹਦੇ ਚੰਗੇ ਕਰਮ ਨੇ, ਇਹਦੀ ਚੰਗੀ ਸੋਚ ਵਿਚਾਰ ਹੈ, ਇਹਦਾ ਵਿਹਾਰ, ਇਹਦਾ ਕਿਰਦਾਰ ਇਹਦੇ ਨਾਲ ਜਾਣਾ। ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਜੀ ਨੂੰ ਕਹਿੰਦੇ ਨੇ, ਰਾਏ ਬੁਲਾਰ ਜੀ ਕਿ ਕਰ ਬੁਲਾਰ ਕੋ ਭਲੋ ਨਿਹਾਲਾ। ਰਾਏ ਬੁਲਾਰ ਜੀ, ਇਹਦੇ ਕਰਕੇ ਵਾਰ-ਵਾਰ ਇਸ ਜ਼ਬਾਨ ਤੇ ਤੁਹਾਡਾ ਸ਼ਬਦ ਨਿਕਲਦਾ ਹੈ ਕਿ ਧੰਨ ਹੋ ਰਾਏ ਬੁਲਾਰ ਜੀ, ਧੰਨ ਹੋ ਤੁਹਾਡੀ ਸੋਚ ਰਾਏ ਬੁਲਾਰ ਜੀ, ਧੰਨ ਹੈ ਹੁਣ ਤੱਕ ਤੁਹਾਡਾ ਇਸ ਸਾਡੇ ਨਗਰ ਦੇ ਵਿੱਚ ਬਣਾਇਆ ਹੋਇਆ ਕਿਰਦਾਰ। ਕਿਸੇ ਧਰਮ ਕਰਕੇ ਨਹੀਂ, ਜੇ ਤੁਹਾਨੂੰ ਯਾਦ ਕੀਤਾ ਜਾਂਦਾ ਤਾਂ ਮੁਹੱਬਤ ਪ੍ਰੇਮ ਕਰਕੇ ਯਾਦ ਕੀਤਾ ਜਾਂਦਾ। ਇੱਕ ਮਿਸਾਲ ਤੁਸੀਂ ਕਾਇਮ ਕੀਤੀ ਹੈ ਸਾਡੇ ਨਗਰ ਦੇ ਵਿੱਚ। ਜਦੋਂ ਤੱਕ ਸਾਡੇ ਨਗਰ ਦੇ ਵਿੱਚ ਇਹ ਨਗਰ ਬੰਨਿਆ ਤਾਂ ਤੁਹਾਡੇ ਕਰਕੇ ਬੰਨਿਆ ਗਿਆ। ਨਫ਼ਰਤ ਖਤਮ ਹੋਈ ਹੈ, ਊਚ ਨੀਚ ਖਤਮ ਹੋਈ ਹੈ ਅਤੇ ਮੇਰ ਤੇਰ ਖਤਮ ਹੋਈ ਹੈ, ਇਹ ਰਾਏ ਬੁਲਾਰ ਜੀ ਤੁਹਾਡੇ ਕਰਕੇ ਹੋਈ ਹੈ, ਕਿਉਂਕਿ ਤੁਸੀਂ ਮੁਖੀ ਸੀ ਅਤੇ ਤੁਸੀਂ ਸਾਡੇ ਨਗਰ ਦੀ ਜਿਹੜੇ ਮੇਨ ਸੀ। ਜੇ ਤੁਸੀਂ ਤੁਹਾਡੇ ਦੇ ਵਿੱਚੋਂ ਇਹ ਖਤਮ ਹੋ ਗਈ, ਤੁਹਾਨੂੰ ਵੇਖ ਕੇ ਸਾਰਿਆਂ ਦੇ ਵਿੱਚੋਂ ਖਤਮ ਹੋ।
ਤਾਂ ਜਦੋਂ ਇੱਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਰਾ ਕ੍ਰੈਡਿਟ ਜਿਹੜਾ ਹੈ ਰਾਏ ਬੁਲਾਰ ਨੂੰ ਦੇ ਰਹੇ, ਰਾਏ ਬੁਲਾਰ ਨੂੰ ਕਹਿ ਰਹੇ ਨੇ ਤੁਹਾਡੇ ਵਰਗਾ ਧਰਮੀ ਬੰਦਾ ਮੈਂ ਵੇਖਿਆ ਨਹੀਂ ਅੱਜ ਤੱਕ। ਰਾਏ ਬੁਲਾਰ ਕਹਿੰਦਾ ਇਹ ਧਰਮੀ ਮੈਂ ਹੋਇਆ ਨਹੀਂ ਆ, ਇਹ ਬਸ ਤੁਹਾਡੀ ਕਿਰਪਾ ਚੱਲਦੀ ਹੈ, ਤੁਹਾਡੀ ਰਹਿਮਤ ਚੱਲਦੀ ਹੈ। ਇੱਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਵਚਨ ਬਿਲਾਸ ਹੋਏ ਰਾਏ ਬੁਲਾਰ ਜੀ ਦੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਤੋਂ ਬਾਅਦ ਪੁੰਨ ਆਏ ਨਿਜ ਸਦਨ ਕਿਰਪਾਲਾ। ਤਾਂ ਮਾਂ ਦਾ ਸੱਦਾ ਗਿਆ ਮਾਤਾ ਤ੍ਰਿਪਤਾ ਜੀ ਦਾ। ਮਾਂ ਨੇ ਘੱਲਿਆ ਕਿ ਮੇਰੇ ਲਾਲ ਨੂੰ ਸੱਦ ਕੇ ਲੈ ਕੇ ਆਓ। ਪੰਤਾਲੀਆਂ ਛਿਆਲੀਆਂ ਸਾਲ ਦੀ ਉਮਰ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ। ਤਾਂ ਬੁੱਢੜੀ ਮਾਂ ਮਾਤਾ ਤ੍ਰਿਪਤਾ ਜੀ ਨੇ ਸੁਨੇਹਾ ਘੱਲਿਆ ਕਿ ਮੇਰੇ ਲਾਲ ਨੂੰ ਸੱਦ ਕੇ ਲੈ ਕੇ ਆਓ। ਰਾਏ ਬੁਲਾਰ ਜੀ ਦੇ ਕੋਲ ਸੀ। ਹਾਲਾਂਕਿ ਰਾਏ ਬੁਲਾਰ ਨੇ ਬੜੀ ਖਿਦਮਤ ਕੀਤੀ ਗੁਰੂ ਨਾਨਕ ਦੇਵ ਮਹਾਰਾਜ, ਜਲ ਪਾਣ, ਲੰਗਰ ਪਾਣ, ਸਭ ਕੁਝ ਉਹਨੇ ਛਕਾਇਆ। ਅਤੇ ਮਾਂ ਨੇ ਵੀ ਘਰ ਦੇ ਵਿੱਚ ਹੁਣ ਤਿਆਰ ਕਰਦੀ ਪਈ ਹੈ ਕਿ ਮੇਰੇ ਪੁੱਤ ਨੂੰ ਆਹ ਪਸੰਦ ਹੈ, ਮੇਰਾ ਪੁੱਤਰ ਇੱਦਾਂ ਆਹ ਵੀ ਖਾਂਦਾ ਸੀ। ਉਹ ਘਰ ਦੇ ਵਿੱਚ ਸਭ ਕੁਝ ਮਾਂ ਪਿਆਰ ਦੇ ਵਿੱਚ ਤਿਆਰ ਕਰ ਰਹੀ ਹੈ। ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਘਰ ਸੱਦਿਆ ਹੈ। ਤਾਂ ਮਨਹੁ ਗਿਆਨ ਕੋ ਤਰਨ ਬਿਰਾਜੇ, ਜਿਵੇਂ ਕਹਿੰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਚਨ ਬਿਲਾਸ ਨੇ ਜਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸੰਗ ਹੈ। ਕਵੀ ਜੀ ਕਹਿੰਦੇ ਨੇ ਜਿਸ ਤਰ੍ਹਾਂ ਸੂਰਜ ਪ੍ਰਕਾਸ਼ ਹੁੰਦਾ ਹੈ, ਸੂਰਜ ਪ੍ਰਕਾਸ਼ ਦੇ ਨਾਲ ਜਿਸ ਤਰ੍ਹਾਂ ਹਨੇਰਾ ਜਿਹ ਦਰਸ਼ਨ ਕਲਮਲ ਭਾਜੈ, ਕਲਮਲ ਕਹਿੰਦੇ ਨੇ ਜੀ ਦੁੱਖ ਪਾਪ। ਜਿਵੇਂ ਸੂਰਜ ਪ੍ਰਕਾਸ਼ ਹੁੰਦਾ, ਹਨੇਰਾ ਨੱਸ ਜਾਂਦਾ, ਹਨੇਰਾ ਗਾਇਬ ਹੋ ਜਾਂਦਾ, ਇਸੇ ਹੀ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅਲਫਾਜ਼ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦੀਦਾਰੇ ਨੇ, ਉਹਨਾਂ ਦੇ ਦੀਦਾਰੇ ਕਰਕੇ, ਉਹਨਾਂ ਦੇ ਵਚਨ ਕਰਕੇ ਵੀ ਦੁੱਖ ਕਲੇਸ਼ ਸਾਰੇ ਭੱਜ ਜਾਂਦੇ ਨੇ। ਕਿਤਕ ਦਿਵਸ ਇਸ ਭਾਂਤ ਬਿਤਾਏ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਈ ਦਿਨ, ਤਕਰੀਬਨ ਜ਼ਿਕਰ ਕਰਦੇ ਨੇ ਕਵੀ ਜੀ, ਛੇ ਤੀਹ ਦਿਨ ਇੱਥੇ ਇੱਦਾਂ ਬਤੀਤ ਕੀਤੇ, ਇੱਕ ਮਹੀਨਾ ਇੱਥੇ ਬਤੀਤ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ। ਅਤੇ ਸੁਭ ਮਗ ਦੇਨ ਜਗਤ ਜੋ ਆਏ, ਕਿਉਂਕਿ ਜਗਤ ਦੇ ਵਿੱਚ ਇਹਨਾਂ ਲੋਕਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਭ ਰਸਤਾ, ਚੰਗਾ ਰਸਤਾ ਵਿਖਾਉਣ ਦੇ ਲਈ ਦੁਨੀਆ ਤੇ ਆਏ ਸੀ। ਅਤੇ ਆਪਣੇ ਆਪ ਦੇ ਨਾਲ ਨਹੀਂ ਉਹਨਾਂ ਨੇ ਕਦੇ ਜੋੜੇ, ਆਪਣਾ ਕਦੇ ਵੀ ਜ਼ਿਕਰ ਨਹੀਂ ਕੀਤਾ ਉਹਨਾਂ ਨੇ ਕਿ ਮੈਨੂੰ ਜਪੋ, ਮੈਨੂੰ ਅਰਾਧੋ। ਜਦੋਂ ਵੀ ਉਹ ਗੱਲ ਕਰਦੇ ਨੇ ਇੱਕ ਪਰਮਾਤਮਾ ਦੀ ਗੱਲ ਕਰਦੇ ਨੇ, ਜਿਹੜਾ ਜਰਰੇ ਜਰਰੇ ਦੇ ਵਿੱਚ ਰਮਿਆ ਹੋਇਆ ਪਰਮਾਤਮਾ, ਉਹਨਾਂ ਦੀ ਗੱਲ ਕਰਦੇ। ਇਸਲਾਮ ਧਰਮ ਵਾਲਾ ਆਉਂਦਾ ਤਾਂ ਉਹਨੂੰ ਕਹਿੰਦੇ ਨੇ ਭਾਈ ਤੁਹਾਡੇ ਮੁਹੰਮਦ ਸਾਹਿਬ ਨੇ ਜੋ ਅਲਫਾਜ਼ ਕਹੇ ਨੇ, ਕੁਰਾਨ ਸ਼ਰੀਫ ਪੜ੍ਹੋ, ਦੇ ਵਿੱਚ ਤੁਹਾਨੂੰ ਅੱਲਾਹ ਦੇ ਦੀਦਾਰੇ ਹੋਣਗੇ। ਜੇ ਕੋਈ ਹਿੰਦੂ ਧਰਮ ਵਾਲਾ ਆਉਂਦਾ ਤਾਂ ਉਹਨੂੰ ਉੱਦਾਂ ਸਮਝਾਉਂਦੇ ਨੇ, ਕਿਉਂਕਿ ਗ੍ਰੰਥ ਕੋਈ ਮਾੜਾ ਨਹੀਂ ਹੈ, ਕੋਈ ਧਰਮ ਮਾੜਾ ਨਹੀਂ ਹੈ।
ਤਾਂ ਸਤਿਗੁਰੂ ਉੱਦਾਂ ਸਮਝਾਉਂਦੇ ਸੀ, ਤਾਂ ਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਰੇ ਧਰਮਾਂ ਨੂੰ ਆਪਣੇ ਕਲਾਵੇ ਦੇ ਵਿੱਚ ਲਿਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ। ਤਾਂ ਹੀ ਉਹਨਾਂ ਦਾ ਸਾਰੀ ਦੁਨੀਆ ਸਤਿਕਾਰ ਕਰਦੀ ਹੈ, ਸਾਰੀ ਦੁਨੀਆ ਉਹਨਾਂ ਨੂੰ ਵਿਸ਼ਵ ਭਰ ਦੇ ਵਿੱਚ ਉਹਨਾਂ ਦੇ ਸੇਵਕ ਨੇ, ਉਹਨਾਂ ਨੂੰ ਮੰਨਦੇ ਨੇ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਰਾਏ ਬੁਲਾਰ ਦੇ ਨਾਲ ਇਦਾਂ ਗੱਲਾਂ ਕਰਕੇ ਘਰ ਆਏ ਨੇ ਅਤੇ ਘਰ ਆ ਕੇ ਸਤਿਕਾਰਯੋਗ ਗੁਰੂ ਨਾਨਕ ਦੇਵ ਮਹਾਰਾਜ ਜੀ ਮਾਤਾ ਤ੍ਰਿਪਤਾ ਜੀ ਦੇ ਆਏ, ਰਾਏ ਬੁਲਾਰ ਜੀ ਨੇ ਘਰ ਦੇ ਵਿੱਚ, ਚਾਚਾ ਕਾਲੂ ਜੀ ਨੇ ਘਰ ਦੇ ਵਿੱਚ ਬੜਾ ਪ੍ਰੇਮ ਮੁਹੱਬਤ ਦੀਆਂ ਗੱਲਾਂ ਹੋਈਆਂ ਨੇ। ਉਸ ਤੋਂ ਬਾਅਦ ਕਲਮਲ ਬਦਨ ਇੱਕ ਦਿਨ ਨਿਜ ਸਦਨਾ, ਸਮਾਂ ਬਤੀਤ ਹੁੰਦਾ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਘਰ ਨੇ, ਕਦੇ ਰਾਏ ਬੁਲਾਰ ਸੱਦਦਾ ਉਹਨਾਂ ਦੇ ਕੋਲ ਚਲੇ ਜਾਂਦੇ ਨੇ। ਤਾਂ ਹੁਣ ਇੱਕ ਦਿਨ ਦਾ ਜ਼ਿਕਰ ਕਰਦੇ ਨੇ ਕਵੀ ਜੀ ਕਿ ਇੱਕ ਦਿਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਦੁਪਹਿਰ ਘਰ ਦੇ ਵਿੱਚ ਸੁੱਤੇ ਪਏ ਨੇ। ਪੌੜ ਸੈਨ ਕੇ ਦੋਖ ਨਿਕੰਦਨਾ, ਸੁਭਾਵਿਕ ਹੀ ਦੁਨੀਆ ਨੂੰ ਤਾਰਨਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ, ਅਤੇ ਉਹਨਾਂ ਦਾ ਤਾਰਨ ਦਾ ਜਿਹੜਾ ਤਰੀਕਾ ਹੈ ਤਾਂ ਉਹ ਵੱਖਰਾ ਹੀ ਹੈ ਦੁਨੀਆ ਤੋਂ। ਉਹਨਾਂ ਨੇ ਜੋ ਵੀ ਕੁਝ ਕੀਤਾ ਹੈ, ਕੋਈ ਕਰਾਮਾਤ ਨਹੀਂ ਹੈ, ਕੋਈ ਸ਼ਕਤੀ ਨਹੀਂ ਹੈ, ਜੋ ਕੁਝ ਉਹਨਾਂ ਨੇ ਕੀਤਾ ਪ੍ਰੈਕਟੀ ਪ੍ਰੈਕਟੀਕਲ ਕਰਕੇ ਵਿਖਾਇਆ ਹੈ। ਅਤੇ ਜਿਹੜਾ ਪ੍ਰੈਕਟੀਕਲ ਕਰਕੇ ਵਿਖਾਇਆ ਜਾਂ ਦਲੀਲ ਦੇ ਨਾਲ ਗੱਲ ਕੀਤੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ, ਤਾਂ ਉਹਦਾ ਕੋਈ ਜਵਾਬ ਨਹੀਂ ਹੈ। ਇਹਦੇ ਕਰਕੇ ਸਾਰੇ ਉਹਨਾਂ ਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੀਰ ਪੈਗੰਬਰ ਜਿਹੜੇ ਨੇ ਉਹ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣਾ ਗੁਰੂ ਮੰਨਦੇ ਨੇ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਸੁੱਤੇ ਪਏ ਨੇ ਘਰ ਦੇ ਵਿੱਚ, ਮੰਨ ਲਓ ਮੁਕਤੀ ਦੇ ਦਾਤੇ, ਰਹਿਮਤਾਂ ਦੇ ਭੰਡਾਰ ਆਪਣੀ ਮੌਜ ਦੇ ਵਿੱਚ ਪਏ ਨੇ, ਤੇ ਛਿਨ ਆਸਨ ਹੋਤ ਭਾ ਤਿਆਰਾ। ਤਾਂ ਮਾਤਾ ਤ੍ਰਿਪਤਾ ਜੀ ਨੇ ਪਹਿਲੀ ਸੱਦਾ ਘੱਲਿਆ ਸੀ, ਮੇਰੇ ਲਾਲ ਨੂੰ ਲੈ ਕੇ ਆਓ। ਸਤਿਗੁਰੂ ਸੁਭਾਅ ਕੇ ਸੁਭਾਵ ਕੀ ਸੌਂ ਗਏ ਨੇ, ਪਲੰਘ ਤੇ ਪਏ, ਜਾ ਕੇ ਮੰਜੀ ਤੇ ਪਏ ਸੌਂ ਗਏ। ਤਾਂ ਮਾਂ ਤ੍ਰਿਪਤਾ ਨੇ ਸੱਦਾ ਘੱਲਿਆ, ਆਪਣੀ ਦਾਸੀ ਨੂੰ ਕਿਹਾ ਕਿ ਨਾਨਕ ਨੂੰ ਲੈ ਕੇ ਆਓ। ਸਵਾਦ ਸਰਸ ਨਾਨਾ ਪ੍ਰਕਾਰਾ, ਆਪਣੇ ਪੁੱਤਰ ਦੇ ਮੁਤਾਬਕ ਕਿ ਮੇਰੇ ਪੁੱਤਰ ਨੂੰ, ਮੇਰੇ ਲਾਲ ਨੂੰ ਆਹ ਪਸੰਦ ਹੈ, ਤਾਂ ਇੱਦਾਂ ਮੈਂ ਮੇਰੇ ਪੁੱਤਰ ਨੂੰ ਪ੍ਰਸ਼ਾਦਾ ਛਕਾਵਾਂਗੀ। ਮੇਰਾ ਪੁੱਤਰ ਕਾਫੀ ਸਮੇਂ ਬਾਅਦ ਸਾਡੇ ਘਰ ਆਇਆ। ਤਾਂ ਮਾਂ ਦਾ ਨਿੱਤ ਦਾ ਪਿਆਰ ਉਹੀ ਹੈ, ਮਾਂ ਦੀ ਮਮਤਾ ਮਲ ਮਮਤਾ ਨਹੀਂ ਬੁੱਢੀ ਹੁੰਦੀ। ਮਾਤਾ ਬਜ਼ੁਰਗ ਹੋਏ ਨੇ ਪਰ ਮਮਤਾ ਉਹੀ ਹੈ ਕਿ ਮੇਰਾ ਲਾਲ ਆਵੇਗਾ, ਮੇਰਾ ਪੁੱਤਰ ਆਵੇਗਾ। ਤਾਂ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਮਾਤਾ ਤ੍ਰਿਪਤਾ ਜੀ ਨੇ ਅਤੇ ਪਾਕਸਾਲ ਮੈਂ ਤ੍ਰਿਪਤਾ ਮਾਤਾ, ਪਾਕਸਾਲ ਕਹਿੰਦੇ ਆ ਰਸੋਈ, ਰਸੋਈ ਦੇ ਵਿੱਚ ਭੋਜਨ ਮਾਤਾ ਆਪਣੀ ਦਾਸੀਆਂ ਦੇ ਨਾਲ ਆਪ ਤਿਆਰ ਕਰ ਰਹੇ ਨੇ। ਵਿੰਜਨ ਕਰਵਾਏ ਤਿਹ ਤਤ ਤਾਤਾ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਭੋਜਨ ਛਕਾਉਣ ਦੇ ਲਈ ਭੋਜਨ ਤਿਆਰ ਕੀਤਾ, ਮਾਤਾ ਜੀ ਨੇ ਲੰਗਰ ਤਿਆਰ ਕੀਤਾ। ਇੱਕ ਦਾਸੀ ਤੋਂ ਨਿਕਟ ਬੁਲਾਈ, ਆਪਣੀ ਦਾਸੀ ਜਿਹੜੇ ਕੰਮਕਾਰ ਕਰਨ ਵਾਲੇ ਸੀ ਘਰ ਦੇ ਵਿੱਚ, ਆਪਣੀ ਇੱਕ ਦਾਸੀ ਨੂੰ ਆਪਣੇ ਕੋਲ ਸੱਦਿਆ ਮਾਤਾ ਤ੍ਰਿਪਤਾ ਜੀ ਨੇ। ਸੱਦ ਕੇ ਕਹਿੰਦੇ ਨੇ, ਕਹਿ ਕੇ ਸੁਤ ਕੋ ਆਨ ਜਗਾਈ, ਮੇਰਾ ਲਾਡਲਾ ਪੁੱਤਰ ਸਾਡੇ ਘਰ ਵਿਹੜੇ ਦੇ ਵਿੱਚ ਸੁੱਤਾ ਪਿਆ ਹੈ, ਲੈ ਭੈਣ, ਲੈ ਧੀ ਮੇਰੀਏ, ਮੇਰੇ ਨਾਨਕ ਨੂੰ ਸੱਦ ਕੇ ਲੈ ਕੇ ਆ, ਮੇਰੇ ਲਾਲ ਨੂੰ ਸੱਦ ਕੇ ਲੈ ਕੇ ਆ, ਉਹਨਾਂ ਦੇ ਲਈ ਮੈਂ ਖਾਣਾ ਪਰੋਸ ਰਹੀ ਹਾਂ, ਮੇਰੇ ਪੁੱਤਰ ਨੂੰ ਪ੍ਰਸ਼ਾਦਾ ਛਕਾਉਣਾ, ਲੰਗਰ ਛਕਾਉਣਾ ਹੈ, ਤਾਂ ਉਹਨਾਂ ਨੂੰ ਸੱਦ ਕੇ ਲੈ ਕੇ ਆਓ। ਸੀਤਲ ਹੋਏ ਨਾ ਜਾਏ ਆਹਾਰਾ, ਤਾਂ ਜਿਹੜਾ ਸੀਤਲ ਸੀਤਲ ਮੰਨ ਲਓ ਗਰਮ ਗਰਮ ਮੇਰਾ ਪੁੱਤਰ ਪ੍ਰਸ਼ਾਦਾ ਛਕ ਲਵੇਗਾ, ਮੈਂ ਵੀ ਛਕਾਂਗੀ ਮੇਰੇ ਪੁੱਤਰ ਦੇ ਨਾਲ, ਆਪਾਂ ਸਾਰੇ ਰਲ ਕੇ ਬਹਿ ਕੇ ਪ੍ਰਸ਼ਾਦਾ ਛਕਾਂਗੇ, ਪਹਿਲਾਂ ਮੇਰੇ ਨਾਨਕ ਨੂੰ ਸੱਦ ਕੇ ਲੈ ਕੇ ਆਓ। ਦਾਸੀ ਨੂੰ ਘੱਲਿਆ, ਜੇਵੈ ਆਨ ਅਨਕ ਅਨੇਕ ਪ੍ਰਕਾਰਾ, ਤਾਂ ਮੇਰੇ ਪੁੱਤਰ ਦੇ ਲਈ ਅਨੇਕਾਂ ਪਦਾਰਥ ਮੈਂ ਤਿਆਰ ਕੀਤੇ ਨੇ, ਅਨੇਕਾਂ ਜਿਹੜੇ ਸਵਾਦਲੇ ਭੋਜਨ ਮੈਂ ਆਪਣੇ ਹੱਥੀਂ ਤਿਆਰ ਕੀਤੇ। ਦਾਸੀਆਂ ਦਾ ਧੰਨਵਾਦ ਕਰਦੀ ਹੈ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਕਿ ਆਹ ਦਾਸੀ ਆ ਗੋਲੀ, ਸਾਰਿਆਂ ਦਾ ਧੰਨਵਾਦ ਕਰਦੇ ਪਏ ਨੇ। ਮੇਰਾ ਲਾਲ ਨਾਨਕ ਬਕਾਇਦਾ ਉਹਨਾਂ ਦੇ ਘਰ ਹੀ ਛਕ ਕੇ ਆਉਂਦੇ ਨੇ ਰਾਏ ਬੁਲਾਰ ਜੀ ਦੇ ਪ੍ਰਸ਼ਾਦਾ, ਉਹ ਧੱਕੇ ਦੇ ਨਾਲ ਛਕਾ ਦਿੰਦੇ ਨੇ। ਅਤੇ ਹੁਣ ਘਰ ਦੇ ਵਿੱਚ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਮਾਂ ਨੇ ਬੜੇ ਪ੍ਰੇਮ ਦੇ ਨਾਲ ਲੰਗਰਾਂ ਕੇ ਛਕ ਕੇ ਵੀ ਆਏ ਨੇ ਰਾਏ ਬੁਲਾਰ ਜੀ ਦੇ ਕੋਲ, ਪਰ ਮਾਂ ਦੀ ਮਮਤਾ, ਮਾਂ ਦਾ ਪਿਆਰ ਕਿ ਮੇਰੇ ਨਾਨਕ ਨੂੰ ਸੱਦ ਕੇ ਲੈ ਕੇ ਆਓ। ਤਬ ਗਵਨੀ ਦਾਸੀ ਸੁਨ ਬੈਨਾ, ਗਵਨੀ ਕਹਿੰਦੇ ਨੇ ਦੌੜ ਕੇ ਜਾਣਾ। ਦਾਸੀ ਨੂੰ ਕਿਹਾ ਕਿ ਲੈ ਧੀਏ, ਨਾਨਕ ਨੂੰ ਸੱਦ ਕੇ ਲੈ ਕੇ ਆ, ਮੇਰੇ ਨਾਨਕ ਨੂੰ ਪ੍ਰਸ਼ਾਦਾ ਛਕਾਉਣਾ ਹੈ। ਤਾਂ ਜਦੋਂ ਉਹ ਦੌੜ ਕੇ ਗਈ ਹੈ, ਬਚਨ ਸੁਣ ਕੇ ਨਾਲ ਦੀ ਨਾਲ ਪਹੁੰਚੀ ਜੈ ਸੈਨੇ ਗੁਣ ਐਨਾ, ਜਿਸ ਥਾਂ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਸੁੱਤੇ ਪਏ ਨੇ, ਤਾਂ ਦਾਸੀ ਜਿਹੜੀ ਸੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਬੁਲਾਉਣ ਦੇ ਲਈ ਕਿ ਤੁਹਾਨੂੰ ਮਾਤਾ ਜੀ ਨੇ ਸੱਦਿਆ ਹੈ ਕਿ ਲੰਗਰ ਤੁਹਾਡੇ ਲਈ ਤਿਆਰ ਕੀਤਾ, ਮਾਂ ਨੇ ਅੱਜ ਆਪਣੇ ਹੱਥੀਂ ਤੁਹਾਨੂੰ ਪ੍ਰਸ਼ਾਦਾ ਛਕਾਉਣਾ ਹੈ, ਚੱਲੋ ਜਲਦੀ। ਤਾਂ ਉਹਨਾਂ ਨੂੰ ਉਠਾਉਣ ਦੇ ਲਈ ਸਤਿਗੁਰੂ ਸੁੱਤੇ ਪਏ ਨੇ, ਉਹਨਾਂ ਨੂੰ ਉਠਾਉਣ ਦੇ ਲਈ ਦਾਸੀ ਆਈ ਸੀ। ਹਿਰਦੇ ਜਗਾਵਨ ਕੀ ਅਭਿਲਾਖਾ। ਹੁਣ ਜਦੋਂ ਇਹ ਦਾਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਸੁੱਤੇ ਪਏ ਨੇ, ਤਾਂ ਜਿਹੜੀ ਭਾਵਨਾ ਰਾਏ ਬੁਲਾਰ ਦੀ ਹੈ, ਰਾਏ ਬੁਲਾਰ ਪੂਰੇ ਨਗਰ ਨੂੰ ਕਹਿੰਦਾ ਹੁੰਦਾ ਸੀ ਅਤੇ ਹੁਣ ਵੀ ਮੰਜੀ ਤੇ ਪਿਆ, ਹੁਣ ਵੀ ਇਹ ਇੱਕੋ ਗੱਲ ਕਹਿੰਦਾ, ਕਹਿੰਦੇ ਜੇ ਅੱਲਾ ਨੂੰ ਵੇਖਣਾ ਹੈ ਨਾ, ਖੁਦਾ ਨੂੰ ਵੇਖਣਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਵੇਖੋ।
ਜਿਹੜੇ ਵੀ ਧਰਮ ਨੂੰ ਕੋਈ ਮੰਨਦਾ ਹੈ, ਸਾਰੇ ਧਰਮਾਂ ਦਾ ਸਤਿਕਾਰ ਹੈ, ਅਦਬ ਸਤਿਕਾਰ ਜ਼ਰੂਰੀ ਹੈ, ਪਰ ਜੇ ਵਾਕਈ ਰੱਬ ਦੇ ਨਾਲ ਗੱਲਾਂ ਕਰਨੀਆਂ ਨੇ ਨਾ, ਤੁਸੀਂ ਨਾਨਕ ਨੂੰ ਆਪਣੇ ਘਰ ਲਿਜਾ ਕੇ ਗੱਲਾਂ ਕਰ ਸਕਦੇ ਹੋ। ਹੁਣ ਜਦੋਂ ਉਹ ਰਾਏ ਬੁਲਾਰ ਜੀ ਦੇ ਵਚਨ ਇਹ ਦਾਸੀ ਨੇ ਯਾਦ ਕੀਤੇ ਨੇ ਕਿ ਰਾਏ ਬੁਲਾਰ ਇਤਨਾ ਬਜ਼ੁਰਗ ਹੋ ਗਿਆ ਅਤੇ ਹੁਣ ਤੱਕ ਉਹ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਕਹਿੰਦਾ ਆਇਆ, ਸੁਣਿਆ ਵੀ ਬੜੀ ਵਾਰ ਹੈ ਰਾਏ ਬੁਲਾਰ ਨੂੰ, ਮੇਰਾ ਖੁਦਾ ਮੇਰਾ ਅੱਲਾ ਨਾਨਕ ਹੈ। ਤਾਂ ਦਾਸੀ ਨੇ ਉਹ ਬਿਰਤੀ ਬਣਾ ਲਈ ਕਿ ਮੈਂ ਹੁਣ ਆਪਣੇ ਰੱਬ ਦੇ ਕੋਲ, ਗੁਰੂ ਨਾਨਕ ਦੇਵ ਮਹਾਰਾਜ ਜੀ ਸੁੱਤੇ ਪਏ ਨੇ, ਮੈਂ ਬਿਰਤੀ ਸੋਚ ਏਦਾਂ ਦੀ ਬਣਾ ਲਈ ਉਹਨੇ ਦਾਸੀ ਨੇ ਕਿ ਹੁਣ ਮੈਂ ਆਪਣੇ ਅੱਲਾ ਦੇ, ਆਪਣੇ ਰੱਬ ਦੇ, ਆਪਣੇ ਪਰਮਾਤਮਾ ਦੇ ਦੀਦਾਰੇ ਕਰਨੇ ਨੇ। ਤਾਂ ਉਹਨੇ ਸੋਚ ਬਣਾਈ ਸੀ। ਤਾਂ ਹੁਣ ਜੇ ਸੋਚ ਬਣੀ ਹੈ ਕਿ ਰੱਬ ਹੈ, ਪਰਮਾਤਮਾ ਜੀ ਨੇ, ਤਾਂ ਹੁਣ ਪਰਮਾਤਮਾ ਜੀ ਸੁੱਤੇ ਪਏ ਨੇ, ਇਤਨੀ ਹਿੰਮਤ ਨਹੀਂ ਹੈ ਕਿ ਮੈਂ ਉਹਨਾਂ ਨੂੰ ਜਗਾ ਦੇਵਾਂ। ਪਿਆਰ ਮੁਹੱਬਤ ਰਾਏ ਬੁਲਾਰ ਦੀ ਤੇ ਵਾਂਗ ਉਹਨਾਂ ਨੇ ਆਪਣੇ ਅੰਦਰ ਬਣਾਇਆ ਕਿ ਇਹ ਮੇਰੇ ਰੱਬ ਜੀ ਸੁੱਤੇ ਪਏ ਨੇ। ਸੁਤਬਾਨ ਥੀ ਵਚਨ ਨਾ ਭਾਖਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਕੋਲ ਖੜ ਗਈ ਜਾ ਕੇ। ਸੁਤਬਾਨ, ਸੋ ਮਤਬਾਨ ਕਹਿੰਦੇ ਨੇ ਜੀ ਸਮਝਦਾਰ, ਗਿਆਨਵਾਨ। ਤਾਂ ਜਿਹੜੀ ਇਹ ਦਾਸੀ ਸੀ, ਮੰਨ ਲਓ ਗੋਲੀ ਕਹਿ ਲਈਏ ਘਰ ਦੀ ਦਾਸੀ, ਤਾਂ ਜਿਹੜੀ ਇਹ ਘਰ ਦੇ ਵਿੱਚ ਕੰਮ ਕਰਨ ਵਾਲੀ ਸੀ ਦਾਸੀ, ਤਾਂ ਇਹ ਜਦੋਂ ਇਤਨਾ ਮਨ ਦੇ ਵਿੱਚ ਇਹਨੇ ਬਣਾਇਆ ਕਿ ਆਹ ਰੱਬ ਸੁੱਤਾ ਪਿਆ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਸੁੱਤੇ ਪਏ ਨੇ, ਤਾਂ ਮੇਰਾ ਪਰਮਾਤਮਾ ਸੁੱਤਾ ਪਿਆ, ਤਾਂ ਉਹਦੀ ਹਿੰਮਤ ਇਹ ਨਹੀਂ ਹੋਈ ਕਿ ਮੈਂ ਆਪਣੇ ਰੱਬ ਨੂੰ, ਆਪਣੇ ਪਰਮਾਤਮਾ ਨੂੰ ਉਠਾ ਦਿਆਂ। ਕੋਲ ਜਾ ਕੇ ਖੜ ਗਏ ਨੇ, ਪੈਰਾਂ ਦੇ ਕੋਲ ਖੜ ਗਈ, ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਕੋਲ ਜਾ ਕੇ। ਤਾਂ ਇੱਕ ਵੀ ਵਚਨ ਨਹੀਂ ਉਹਨੇ ਕਿਹਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਐ ਵੀਰ ਤੁਹਾਨੂੰ ਬੇਬੇ ਨਾ ਸਤਿਕਾਰਯੋਗ ਸਾਡੇ ਮਾਤਾ ਤ੍ਰਿਪਤਾ ਜੀ ਸੱਦ ਰਹੇ ਨੇ ਕਿ ਚਲੋ ਤੁਸੀਂ ਚੱਲੋ। ਉਹਦੇ ਵਚਨ ਹੀ ਨਹੀਂ ਆਇਆ ਮੁਖ ਤੇ ਕਿ ਮੈਂ ਇਹਨਾਂ ਨੂੰ ਉਠਾਵਾਂ, ਕਿਉਂਕਿ ਬਹਿਰ ਚੀਰ ਤੇ ਚਰਨ ਸੁਹਾਵਾ। ਜਦੋਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਖੜੀ, ਮੁਬਾਰਕ ਚਰਨਾਂ ਦੇ ਕੋਲ ਖੜੀ, ਤਾਂ ਉਹਦੇ ਅੰਦਰ ਇੱਕ ਪਿਆਰ, ਇੱਕ ਮੁਹੱਬਤ ਬਣ ਗਈ ਹੈ। ਤੇ ਪਰਸਨ ਹਿਤ ਮਨ ਲਲਚਾਵਾ, ਕਿ ਮੈਂ ਸਤਿਗੁਰਾਂ ਨੂੰ ਆਵਾਜ਼ ਨਾ ਲਾਵਾਂ, ਬਸ ਮੈਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੀਦਾਰੇ ਕਰੀ ਜਾਵਾਂ। ਜਿਸ ਤਰ੍ਹਾਂ ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ, ਇਹ ਤਨ ਮਨ ਨਿਹਾਲ ਉਦੋਂ ਬਣਦਾ ਤਾਂ ਜਦੋਂ ਸੰਗਤ ਜੀ ਗੁਰੂ ਦੇ ਨਾਲ ਪਿਆਰ ਮੁਹੱਬਤ ਬਣਦੀ। ਤਾਂ ਉਹਨਾਂ ਨੂੰ ਪਿਆਰ ਮੁਹੱਬਤ ਇਦਾਂ ਦੀ ਬਣਾ ਲਈ, ਪਹਿਲਾਂ ਵੀ ਰਹਿੰਦੀ ਹੈ ਘਰ ਦੇ ਵਿੱਚ, ਪਰ ਜਦੋਂ ਉਹਨੇ ਬੋਲ ਯਾਦ ਕੀਤੇ ਨੇ ਕਿ ਰਾਏ ਬੁਲਾਰ ਸਾਰੀ ਜ਼ਿੰਦਗੀ ਜਦੋਂ ਸੁਣਦੇ ਆਏ ਆ ਕਿ ਰਾਏ ਬੁਲਾਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਤੋਂ ਬਾਅਦ ਇਹਨਾਂ ਦਾ ਮੁਰੀਦ ਬਣ ਗਿਆ, ਕਿ ਮੈਂ ਵੀ ਉੱਦਾਂ ਦੀ ਬਿਰਤੀ ਬਣਾਵਾਂ। ਹੁਣ ਤੱਕ ਘਰ ਦੇ ਵਿੱਚ ਸੱਦ ਲੈਂਦੇ ਨੇ ਕਿ ਨਾਨਕ ਜੀ ਆਓ, ਕਦੇ ਦਿਨੇ ਕਦੇ ਰਾਤੀ, ਇਹ ਵੀ ਚਲੇ ਜਾਂਦੇ ਨੇ। ਮੰਨ ਲਓ ਬਿਰਤੀ ਉਹਦੀ ਉੱਦਾਂ ਦੀ ਬਣ ਗਈ ਕਿ ਰਾਏ ਬੁਲਾਰ ਇੱਦਾਂ ਦੇ ਕਹਿੰਦੇ ਨੇ। ਹੁਣ ਬਿਰਤੀ ਬਣੀ ਹੈ ਉਹਦੀ, ਸੋਚ ਇੱਦਾਂ ਦੀ ਬਣ ਗਈ ਕਿ ਮੇਰਾ ਰੱਬ ਮੇਰਾ ਅੱਲਾ ਸੁੱਤਾ ਪਿਆ, ਉਹਦੀ ਹਿੰਮਤ ਨਹੀਂ ਪਈ ਹੁਣ ਉਠਾਉਣ ਦੀ ਕਿ ਆਪਣੇ ਰੱਬ ਨੂੰ ਮੈਂ ਉਠਾ ਦੇਵਾਂ। ਪਿਆਰ ਮੁਹੱਬਤ ਇੱਦਾਂ ਦਾ ਬਣਿਆ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜੋ ਬਖਸ਼ਿਸ਼ ਕਰਨੀ ਹੈ, ਜੋ ਰਹਿਮਤ ਕਰਨੀ ਹੈ ਸੰਗਤ ਜੀ, ਉਹ ਇੱਥੋਂ ਸ਼ੁਰੂ ਹੁੰਦੀ ਹੈ। ਜਦੋਂ ਪ੍ਰੇਮ ਬਣਦਾ, ਮੁਹੱਬਤ ਬਣਦੀ ਹੈ, ਤਾਂ ਉਦੋਂ ਫਿਰ ਖੇਡ ਬਣਦੀ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਫਿਰ ਜਾ ਕੇ ਰੱਬ ਦੇ ਨਾਲ ਮਿਲਾਪ ਹੁੰਦਾ। ਹੁਣ ਦਾਸੀ ਨੂੰ ਨਿਹਾਲ ਕਰਨਗੇ ਗੁਰੂ ਨਾਨਕ ਦੇਵ ਮਹਾਰਾਜ ਜੀ, ਸੁੱਤੇ ਪਏ ਵੀ ਨਿਹਾਲ ਕਰਨਗੇ। ਤਾਂ ਉਹ ਸੰਗਤ ਜੀ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।